ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਆਪਣੇ ਵੱਡੇ ਵੀਰ ਭਿੰਦੇ ਹੁਣਾਂ ਕੋਲ। ਅੱਜ ਤੁਹਾਨੂੰ ਕੋਈ ਚਾਰ ਪੰਜ ਝੋਟੀਆਂ ਦਿਖਾਵਾਂਗੇ ਹਰਿਆਣੇ ਦੀਆਂ, ਸਪੈਸ਼ਲ ਝੋਟੀਆਂ ਕੱਟੀਆਂ ਜਿਹੜੀਆਂ ਦੰਦਾਂ ਦੇ ਵਿੱਚ ਨਗੀਨੇ ਹੀ ਦਿਖਾਵਾਂਗੇ ਅੱਜ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਸਭ ਠੀਕ ਠਾਕ, ਚੜ੍ਹਦੀ ਕਲਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਦੀਪ ਸਿੰਘ ਦੀ ਬੜੀ ਮਿਹਰ ਹੈ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹੋਰ ਤੂੰ ਸੁਣਾ, ਠੀਕ ਠਾਕ ਹੈ?
ਵਧੀਆ ਵੀਰੇ, ਵਧੀਆ ਵਧੀਆ ਜੀ।
ਚਲੋ ਮਹਾਰਾਜ ਮਿਹਰ ਕਰੇ ਸਾਰੇ ਵੀਰਾਂ ਨੂੰ, ਇਹ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹਾਂਜੀ, ਵੱਧ ਤੋਂ ਵੱਧ ਮੇਰਾ ਭਰਾ ਜਿਹੜੇ ਵੀ ਵਹਿੰਦੇ ਆ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਹੋਰ ਸੁਣਾ ਤੂੰ?
ਵਧੀਆ ਵੀਰੇ, ਵਧੀਆ, ਸਭ ਵਧੀਆ।
ਚਲੋ ਵਧੀਆ ਚਾਹੀਦਾ ਸੱਚੇ ਪਾਤਸ਼ਾਹ ਦੀ ਮਿਹਰ।
ਹਾਂਜੀ, ਹੋਰ ਵੀਰੇ ਕੰਮ ਵਧੀਆ ਚੱਲ?
ਕੰਮ ਤੇ ਮੈਂ ਨਾ ਵੀ ਸੱਚੇ ਪਾਤਸ਼ਾਹ ਦੀ ਸ਼ੁਰੂ ਤੋਂ ਬੜੀ ਮਿਹਰ ਵਾ ਦਾਤੇ ਦੀ, ਆਪਣੇ ਸਿਰ ਤੇ ਮਾਲਕ ਦਾ ਬੜਾ ਹੱਥ ਵਾ ਗੁਰੂ ਮਹਾਰਾਜ ਦਾ।
ਬਿਲਕੁਲ ਬਿਲਕੁਲ
ਚੱਲ ਕਿਸੇ ਦੇ ਨਾਲ ਠੱਗੀ ਠੁੱਗੀ ਨਾ ਮਾਰੋ, ਝੂਠ ਜਿਹੜਾ ਨਾ ਉਹ ਬੋਲਾ ਨਾ ਮਾਰੋ, ਤੇ ਮਾਲ ਦਾ ਕੰਮ ਤੁਰਿਆ ਰਹਿੰਦਾ ਬੜੀ ਦਾਤੇ ਦੀ ਮਿਹਰ।
ਵੀਰ ਜੀ, ਹੱਥ ਹੀ ਹੋਣਾ ਚਾਹੀਦਾ। ਬਸ ਬਸ ਬਸ, ਝੂਠ। ਬਿਲਕੁਲ ਵੀਰੇ, ਬਿਲਕੁਲ।
ਥੋੜਾ ਜਿਹਾ ਕੰਮ ਕਰਦਾ ਬੜਾ ਆਪਣੇ ਨੂੰ, ਕੱਲ ਵੀ ਅਹਿਮਦਾਬਾਦ ਚੱਲ ਗਏ, ਅੱਜ ਵੀ ਸਵੇਰ ਦਾ ਮੈਨੂੰ ਕੰਮ ਸੀ ਤੇ ਘਰੇ ਹੋਵਾਂ ਤੇ ਮਾਲ ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਵਿਕ ਜਾਂਦਾ ਵਾ, ਥੋੜਾ ਜਿਹਾ ਆਉਣਾ ਜਾਣਾ ਵੀ ਪੈਂਦਾ ਵਾ।
ਆ ਹਾਂਜੀ ਹਾਂਜੀ, ਠੀਕ ਠੀਕ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਵੀਰੇ, ਬਿਲਕੁਲ।
ਤੇ ਹਾਂ, ਗਾਵਾਂ ਵੇਖੀਆਂ ਸੀਗੀਆਂ, ਗਾਵਾਂ ਨਾਲੋਂ ਨਾਲ ਹੀ ਵਿਕ ਵੁਕ ਜਾਂਦੀਆਂ ਨੇ।
ਉਦੋਂ ਫਿਰ ਵੀਰ ਜੀ ਵੇਖੀਆਂ ਸੀ ਗਾਵਾਂ? ਚਲੋ ਵਧੀਆ ਵੀਰ ਜੀ, ਵਧੀਆ।
ਹੁਣ ਵੀ ਗਾਂ ਮੇਰੇ ਤੋਂ ਬੜੀ, ਗਾਂ ਬੜੀ ਵੱਡੀ ਆ, ਗਾਂ ਵਿਕੀ ਆ।
ਹਾਂਜੀ ਹਾਂਜੀ, ਚਲੋ ਮਾਲ ਵੀਰ ਜੀ ਖਰਾ ਹੁੰਦਾ ਜਿਹੜੀ ਗੱਲ। ਠੀਕ ਹੈ ਵੀਰੇ, ਠੀਕ ਹੈ।
ਸਵੇਰ ਦੇ ਚਾਰ ਘਰ ਸੀ ਜਿਹੜੇ ਗਾਂ ਲੈਣ ਡੇ ਮੰਗਣ ਡੇ ਆ, ਆਹ ਤੇ ਗਾਂ ਵੇਗੀ ਆਪਣੀ, ਤੇ ਗਾਵਾਂ ਸਵੇਰੇ ਲਿਆਵਾਂਗੇ ਦੋ ਤਿੰਨ।
ਹਾਂਜੀ, ਵਿਖਾਉਨੇ ਐਂਡ ਤੇ ਤੁਹਾਨੂੰ ਗਾਂ ਵਿਖਾਉਨੇ। ਠੀਕ ਵੀਰ।
ਇੱਕ ਗਾਂ ਤਾਂ ਮੈਂ ਲਈ ਆ ਬਾਹਰ, ਬਹੁਤ ਹੀ ਚੰਗੀ ਗਾਂ ਵਾ, ਇੱਕ ਦੋ ਦਿਨ ਲੈਂਦੀ ਆ, ਦੁੱਧ 27-28 ਲੀਟਰ ਵਾਲੀ ਆ।
ਹਾਂਜੀ, ਅੱਛਾ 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 ਜੀ,
ਹੁਣ ਵੀ ਗਾਂ ਦੇ ਥੱਲੇ 25 ਪਲੱਸ ਦੁੱਧ ਵਾ ਤੇ ਦੇ ਛੜੀ ਆ।
ਠੀਕ। ਹਾਂਜੀ ਹਾਂਜੀ ਵੀਰੇ, ਵਧੀਆ ਗਾਂ।
ਤੇ ਹੁਣ ਆਪਣੇ ਕੋਲ ਨਾ ਇਸ ਵੇਲੇ ਮੱਝਾਂ ਹੈਗੀਆਂ ਨੇ, ਇੱਕ ਮਹੀਂ ਹੁਣੇ ਵੇਗੀ ਆ, ਮਹੀਂ ਲੈ ਗਏ ਬੰਦੇ ਲੱਦ ਕੇ, ਬਹੁਤ ਚੰਗੀ ਸੀ ਮੱਝ ਤੇ ਬੱਚਾ ਮਰੀ ਸੀ।
ਠੀਕ ਠੀਕ ਠੀਕ। ਹਾਂਜੀ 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 ਹਾਂਜੀ
ਇੱਕ ਮਹੀਂ ਹੋਰ ਤਾਜੀ ਸੂਈ ਸੀ, ਉਹ ਵੀ ਵੇਗੀ ਆ।
ਹਾਂਜੀ
ਹੁਣ ਆਪਣੇ ਕੋਲ ਇੱਕ ਝੋਟੀ ਆ ਤਾਜੀ ਸੂਈ ਪਰਸੋਂ ਦੀ, ਇੱਕ ਬੂਰੀ ਝੋਟੀ ਚਾਰ ਦੰਦ ਵਾ, ਇੱਕ ਮੈਂ ਤਾਜੀ ਸੂਈ ਆ, ਇੱਕ ਮਹੀਂ ਹੁਣੇ ਆਈ ਮੀਣੀ ਸੂਈ, ਚੋ ਕੇ ਲਿਆ ਮਹੀਂ ਨੂੰ।
ਹਾਂਜੀ। ਵੇਖ, ਹਾਂਜੀ, ਠੀਕ ਠੀਕ ਵੀਰੇ।
ਤੇ ਆਪਣੇ ਕੋਲ ਅੱਜ ਮਾਲ ਦਾ ਕੋਈ ਟਾਈਮ ਯਾਰ ਨਹੀਂ, ਸਵੇਰੇ 6:30 ਵਜੇ ਦੀਆਂ ਮਹੀਆਂ ਚੋਈਆਂ, ਹਜੇ ਟਾਈਮ 3 ਕੁ ਦਾ ਵਾ, ਕੋਈ ਪਸਮਾਉਣੀਆਂ ਨਹੀਂ ਏਦਾਂ ਵੀਡੀਓ ਬਣਾਉਣੀਆਂ ਵਾ।
ਕੋਈ ਗੱਲ ਨਹੀਂ। ਬਿਲਕੁਲ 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 ਬਿਲਕੁਲ। ਨਾ ਨਾ ਵੀਰ ਜੀ, ਇਦਾਂ ਇਦਾਂ ਇਦਾਂ।
ਆਪਣਾ ਪਿੰਡ ਹੈਗਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਵਾਲੀ ਗੱਲ ਦੇ ਤੇ ਦਾਲਮ ਦੇ ਭਿੰਦਾ ਨਾਮ ਮੇਰਾ।
ਹਾਂਜੀ ਹਾਂਜੀ ਵੀਰੇ। ਤੇ ਵੀਰ ਬਿਲਕੁਲ ਵੀਰੇ, ਮੋਬਾਈਲ ਨੰਬਰ ਬੋਲੋ।
9592427529, 959224 ਤੇ 27529।
ਤੇ ਪੰਜ ਠੀਕ ਵੀਰੇ, ਠੀਕ ਵੀਰੇ।
ਠੀਕ ਹੈ ਜੀ।
ਬਾਕੀ ਵੀਰ ਜੀ ਆ ਗਈ ਆਪਣੇ ਕੋਲ ਝੋਟੀ ਹੈ ਨਾ?
ਮੈਂ ਕਿਹਾ ਵੀ ਗੱਲ ਪਤਾ ਕੀ ਆ, ਜਿਹੜਾ ਮੇਰੇ ਘਰ ਮਾਲ ਹੋਣਾ ਨਾ ਉਹ ਟੌਪ ਦਾ ਹੀ ਮਿਲੂਗਾ।
ਹਾਂਜੀ ਹਾਂਜੀ, ਟੌਪ ਦਾ ਏ।
ਹੁਣ ਬਸ 3 ਦਿਨ ਵਾ, ਤਿੰਨਾਂ ਦਿਨਾਂ ਨੂੰ ਝੋਟੀਆਂ ਆਣਗੀਆਂ ਉਧਰ ਦੀਆਂ, ਡੱਕੇ ਲਾ ਦਾਂਗੇ, ਹਾਂ ਡੱਕੇ ਲਾ ਦਾਂਗੇ ਝੋਟੀਆਂ ਦੇ, ਜਿੰਨੀਆਂ ਵੀਰ ਕਰੇ ਕੋਈ ਟੌਪ ਤੋਂ ਟੌਪ ਝੋਟੀਆਂ ਆਉਣਗੀਆਂ।
ਆਪਾਂ ਜਾਣਾ ਉੱਥੇ ਝੋਟੀਆਂ ਝੋਟੀਆਂ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਝੋਟੀ ਪਰਸੋਂ ਦੀ ਸੂਈ, ਮਗਰ ਕੱਟੀ, ਬੋਲਾ ਝੋਟੀ ਦੇ ਥੱਲੇ 8 ਕਿਲੋ ਤੇ
ਮਗਰ ਕੱਟੀ ਵੇਖੋ ਵੀਰ ਜੀ, ਕੱਟੀ। ਝੋਟੀ ਦੇ ਸਿੰਗ ਚੋਂ ਜਿਹੜਾ ਜਿਹਨੂੰ ਕਹਿੰਦੇ ਨਾ ਰੁਪਈਆ ਵੀਰ ਜੀ, ਉਹ ਨਹੀਂ ਲੰਘਦਾ।
ਹਾਂ
ਵੱਡੀ ਝੋਟੀ, ਫੁੱਲ ਕੱਦ ਵਜਨ।
ਅੱਜ ਭਾਅ ਵਾਲੇ ਪਟਾਕੇ ਪਾਉਣੇ, ਛੋਟਾ ਛੋਟਾ।
ਅੱਛਾ ਜੀ, ਛੋਟਾ ਛੋਟਾ ਹੀ।
ਹਾਂ, ਬੜੀ ਝੋਟੀ ਸਾਫ ਸੁਥਰੀ, ਬੋਲੇ ਤੋਂ ਸਵੇਰੇ ਸਾਫ ਕਰਤੀ ਆ।
ਅੱਛਾ ਜੀ, ਵੇਖੋ ਵੀਰ ਜੀ ਥਣ ਲੱਗਾ।
8-9 ਕਿਲੋ ਝੋਟੀ ਥੱਲੇ ਬੋਲਾ ਵਾ।
ਥਣ ਵੀਰ ਜੀ ਇਹ ਕਿਹੜਾ ਇਹਨੂੰ ਥਣ ਕਹਿ ਦਈਏ ਫਿਰ?
ਉਹਨਾਂ ਮੈਂ ਕਿਹਾ ਜਿਹੜਾ ਮਰਜ਼ੀ ਕਹਿ ਦੋ ਹੁਣ ਚੱਲੂ।
ਨਹੀਂ, ਝੋਟੀ ਵੀਰ ਜੀ ਵੱਡੀ, ਫੁੱਲ ਕੱਦ, ਫੁੱਲ
ਬੜੀ ਝੋਟੀ ਚੰਗੀ ਆ, ਸਾਰੀ ਚੰਗੀ ਆ।
ਫੁੱਲ ਕੱਦ ਵਜਨ ਜਿਹੜਾ ਝੋਟੀ ਦਾ, ਐ ਕਾਲੀ ਜਾਮਣ ਵਰਗੀ ਝੋਟੀ ਆ। ਵੇਖੋ ਵੀਰੇ, ਵੇਖੋ ਵੀਰੇ, ਇੱਥੇ ਖਲੋਇਆ ਵੀਰੇ, ਇੱਥੇ ਖਲੋਇਆ।
ਬਰੀਕੀ ਬਰਾਕੀ ਵੇਖ ਝੋਟੀ ਦੀ, ਇਹ ਵੱਡੀ ਝੋਟੀ ਆ, ਸਿੰਗ ਵੇਖ, ਫੇਸ ਕੁਆਲਿਟੀ ਵੇਖ ਝੋਟੀ ਦੀ।
ਹਾਂਜੀ ਵੀਰ ਜੀ, ਲੈ ਜਾਓ।
ਦੇਖੋ ਵੀਰੇ, ਫੁੱਲ ਸਹੀ ਗੱਲ ਵੀਰੇ, ਜੇ ਕੋਈ ਮੇਰਾ ਵੀਰ ਭਰਾ ਸੇਵਾ ਕਰੂਗਾ ਤੇ ਵੱਧ ਵੀ ਚਵਾ ਸਕਦੀ ਆ।
ਝੋਟੀ ਦੁੱਧ ਚਵਾਊ 12 ਕਿਲੋ। ਖੁੱਲਾ ਡੁੱਲਾ।
ਬਾਕੀ ਵੀਰ ਹੋਣਾ ਕਹਿਤਾ ਕਿ 12 ਕਿਲੋ ਖੁੱਲਾ ਡੁੱਲਾ ਚਵਾਊਗੀ। ਐ ਵੱਡੀ ਝੋਟੀ ਆ, ਫੁੱਲ ਕੱਦ ਵਜਨ, ਕਾਲੀ ਸ਼ਾਹ, ਬਾਕੀ ਨਿੱਕੀ ਨਿੱਕੀ ਸਿੰਗੀ ਲੱਗੀ, ਬਹੁਤ ਵਧੀਆ।
ਇਹ ਕਰਨ ਜਿਹਨੂੰ ਝੋਟੀ ਕਹਿੰਦੇ ਆ, ਮਾਲ ਚੰਗਾ ਹੋਵੇ ਨਾ, ਤੈਨੂੰ ਇੱਕ ਗੱਲ ਦੱਸਾਂ, ਜਿਹੜੀ ਮੇਰੇ ਚੀਜ਼ ਮਨ ਨੂੰ ਲੱਗ ਗਈ ਨਾ, ਉਹ ਤੇ ਮੈਂ ਆਉਂਦਾ ਹੀ ਲੈ ਕੇ, ਚਾਹੇ ਬਚੇ ਕੱਖ ਤੇ ਚਾਹੇ ਨਾ ਬਚੇ, ਚਾਹੇ ਗਾਹਕ ਹੈ ਨਹੀਂ ਤੇ ਚਾਹੇ ਆਪ ਹੈ ਨਹੀਂ, ਸਿੱਧੀ ਜਿਹੜੀ ਗੱਲ ਵਾ, ਹਨੇ ਬੰਨੇ ਮੈਂ ਕਰਕੇ ਆਉਣੀ ਆ।
ਹਾਂਜੀ, ਵੇਖੋ ਵੀਰ ਜੀ ਝੋਟੀ। ਹਾਂਜੀ, ਉਹ ਨਹੀਂ ਫਿਰ ਆਪਾਂ ਛੱਡਦੇ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆ ਚਾਹੇ ਗਾਹਕ ਹੈ ਨਹੀਂ ਤੇ ਚਾਹੇ ਆਵਨ, ਜਿੱਥੇ ਚਲ ਗਏ।
ਆਹੋ, ਜਿਹੜਾ ਵੀ ਜਿੱਥੇ ਮੈਂ ਚਲ ਗਿਆ, ਜਿੱਥੇ ਚਲ ਗਿਆ, ਉਹ ਨਹੀਂ ਮੈਂ ਛੱਡ ਕੇ ਆਉਣੀ।
ਹਾਂਜੀ ਵੀਰ ਜੀ, ਆ ਮਗਰ।
ਆਪਾਂ ਨੂੰ ਬਾਲੀ ਚੰਗੀ ਲੱਗੀ ਝੋਟੀ, ਪਰਸੋਂ ਸੂਈ ਆ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ।
ਵੇਖ ਝੋਟੀ ਕਿੰਨੀ ਚੌੜੀ ਚਗਾਠਾ ਵੇ, ਵੱਡੀ ਫੁੱਲ ਸਾਈਜ਼ ਝੋਟੀ ਆ।
ਮੈਂ ਕਹਿੰਦਾ ਫੁੱਲ ਵੱਡੀ ਝੋਟੀ ਆ, ਫੁੱਲ ਸਾਈਜ਼ ਆ, ਫੁੱਲ ਸਾਈਜ਼।
ਜੇ ਮੈਂ ਉਧਰੋਂ ਲਿਆਂਦੀ ਹੁੰਦੀ ਫਿਰ ਝੋਟੀ ਵੇਚਣੀ ਮੈਂ 1,25-30 ਹਜ਼ਾਰ ਦੀ।
ਹਾਂਜੀ, ਵੇਖਣੀ ਵੀਰ ਜੀ, ਹੱਕ ਰੱਖਦੀ ਝੋਟੀ, ਰੱਖਦੀ ਵੀਰੇ।
ਰੱਖਦੀ ਆ ਨਾ, ਵੇਖ ਕੱਟੀ ਕਿੱਦਾਂ ਦੀ ਆ, ਕਾਗਜ਼ ਵਰਗੀ ਝੋਟੀ ਦੀ ਚਮੜੀ ਆ।
ਹੈਂ, ਕਾਗਜ਼ ਵਰਗੀ ਚਮੜੀ, ਬਾਕੀ ਕੱਲਾ ਕੱਲਾ ਥਣ ਲੱਗਾ, ਪਿਓਰ ਮੋਹਰਾ ਦੀ ਅਸਲ ਕਾਲੀ ਜਾਂ ਸਿੰਗਲ ਹੱਡੀ ਦੀ ਝੋਟੀ, ਕੋਈ ਉਂਗਲੀ ਨਹੀਂ ਰੱਖ ਸਕਦਾ।
ਭਾਅ ਵੇਖੀ ਇਹਦਾ ਕੀ ਬੋਲਦਾ ਬਾਹਲੀ ਅਸਲ। ਮੈਂ ਕਿਹਾ ਯਾਰ ਕਮੀ ਕੋਈ ਨਹੀਂ ਝੋਟੀ ਤੇ, ਕਿਸੇ ਗੱਲੋਂ ਸ਼ੱਕ ਨਹੀਂ ਹੈਗਾ।
ਹਾਂਜੀ ਹਾਂਜੀ ਵੀਰੇ, ਫਿਰ ਇਹਦਾ ਰੇਟ ਅੱਜ ਪਾ ਦਈਏ ਪਟਾਕੇ।
ਰੇਟ ਇਹਦਾ ਪਾ ਦਈਏ 1.15
ਅੱਛਾ ਜੀ, ਛੋਟ ਛਾਟ ਕਰ ਦਈਏ, ਮੈਂ ਕਹਿੰਦਾ ਛੋਟ ਛਾਟ ਕਰ ਦਈਏ।
ਹੈ। ਤੂੰ ਦੱਸ ਦੇ ਕਿੰਨੇ ਦੀ ਦੇ ਦਈਏ। ਇੱਕ ਮਿੰਟ,
ਵੇਖੋ ਵੀਰੇ, ਝੋਟੀ ਫੁੱਲ ਵੱਡੀ ਆ, ਥਣ ਥੁਣ ਬਹੁਤ ਟਾਪ ਦਾ ਲੱਗਾ ਹੈ, ਕਾਲੀ ਸ਼ਾਹ।
ਮੈਂ ਕਿਹਾ ਵੀ ਦੇਣ ਵਾਲਾ ਭਾਅ ਤੋੜਾ ਦੇਣ ਵਾਲਾ।
ਤੇ ਵੀਰ ਹੁਣਾਂ ਕਹਿਤਾ ਕਿ ਰੇਟ ਵੀ ਜਿਹੜਾ ਆਪਾਂ ਦੇਣ ਵਾਲਾ ਹੀ ਕਰਨਾ ਵਾ।
ਝੋਟੀ ਦੇਣੀ 95,000 ਦੀ।
ਲੋ ਵੀਰ ਜੀ, 95,000 ਦੀ। ਸੱਚੀ ਵੀਰ ਜੀ?
ਆਹ 95 ਦਾ ਵੀ ਛੋੜ, 95 ਦਾ ਵੀ 2000 ਛੋੜ, 93,000 ਦੀ।
ਲੈ ਇਹ ਤੇ ਅੱਜ, ਲਓ ਵੀਰ ਜੀ, ਇਹ ਤੇ ਅੱਜ ਪਟਾਕੇ ਹੀ ਪਾਤੇ ਤੇ 93,000 ਦੀ।
ਤੇ ਵੇਖ ਝੋਟੀ, ਝੋਟੀ ਦੇ ਵੇਖ ਚੀਜ਼ ਕੀ ਆ, ਬੜੇ ਤੋਂ ਸਾਫ਼ ਕੀਤੀ ਝੋਟੀ ਆ ਸਵੇਰ ਦੀ। ਝੋਟੀ ਨੇ ਤਾਂ ਇੰਨਾ ਲੇਵਾ ਬਣਾਉਣਾ ਪਰਸੋਂ ਚੌਥ ਨੂੰ।
ਬੱਲੇ ਬੱਲੇ ਵੀਰ ਜੀ, ਅੱਜ ਤੇ ਜਿਹੜੇ ਵੀਰ ਨੇ ਜਿਹਦਾ ਨਹੀਂ ਵੀ ਨਾ ਮਨ ਹੋਊਗਾ ਡੰਗਰ ਲੈਣ ਦਾ, ਉਹ ਵੀ ਅੱਜ ਕਹੂਗਾ ਕਿ ਮੈਂ ਲੈਣੀ ਆ।
ਹਾਂ, 93 ਜੋ ਮਾਣ ਕਰ ਦੂੰਗਾ ਇਹ ਬੰਦੇ ਦਾ।
ਵੀਰ ਜੀ ਵੇਖੋ ਝੋਟੀ, ਇਹ ਤੇ ਅੱਜ ਵੀਰ ਮੈਂ ਕਮਾਲ ਹੀ ਕਰਤੀ ਯਾਰ ਇਹ।
ਇਹਦੇ ਚੋਣ ਲੱਗੀ ਆ, ਸਮਰਸੀਬਲ ਮੋਟਰ ਹੀ ਆ। ਉਹ ਭੈਣ ਚੋ ਬੂਰੀ ਨੂੰ ਦੂਜਾ ਕਿਤੇ ਚੁੰਗਿਆ ਹੀ।
ਲਓ, ਓਹੋ, ਵੇਖੋ ਵੇਖੋ ਵੇਖੋ, ਬੱਚਾ ਚੁੰਗ ਜੇ। ਵੇਖੋ ਵੀਰ ਜੀ, ਗਾੜੀ ਆ ਗਈ ਬੁਰੀ।
ਬੂਰੀ ਝੋਟੀ ਥੱਲੇ, ਬੂਰੀ ਝੋਟੀ ਪਿਓਰ ਚਾਰ ਦੰਦ, ਪਿਓਰ ਚੌਗੀ, ਕੱਦ ਵੇਖ ਲਾ ਤੇ ਚਾਰ ਦੰਦ ਦੀ।
ਲੈ ਇਹ ਵੀ ਸਿੰਗੀ ਨਿੱਕੀ ਨਿੱਕੀ ਕੱਟ ਵਾਲੇ ਸਿੰਗ ਲੱਗੇ। ਕੱਦ ਤੇ ਕੱਦ ਵੀਰ ਜੀ, ਇਹ ਕਿੱਥੋਂ ਕੱਢ ਕੱਢ ਲਿਆਂਦੀਆਂ ਜੀ?
ਦੁੱਧ ਝੋਟੀ ਦੇ ਥੱਲੇ ਹੋਊਗਾ, ਦੁੱਧ ਹੀ 12 12.5 ਕਿਲੋ।
ਥਣ ਵੇਖੋ, ਥਣ ਬੜਾ ਸਪੈਸ਼ਲ ਲੱਗਾ ਨਾ ਵੀਰੇ, ਕੈਮਰੇ ਤੇ ਥੋੜਾ ਕਰਦੀ ਆ।
ਮੈਂ ਕਿਹਾ ਜੇ ਕਿਤੇ ਮੈਂ ਦੂਜੀ ਮੈਂ ਇੱਕ ਕੰਮ ਹੋਰ ਕਰਦੇ ਆ, ਇਹਨੂੰ ਖੋਲ ਕੇ ਨਾ ਬੱਚਾ ਲਾ ਦਿੰਦੇ ਆ, ਐਡਾ ਲੇਵਾ ਕਰੂਗੀ।
ਹਾਂਜੀ, ਚਲੋ ਇਦਾਂ ਕਰ ਲੈਣੇ, ਇਦਾਂ ਕਰ ਲੈਣੇ।
13 ਕਿਲੋ ਦੁੱਧ ਹੀ ਝੋਟੀ ਥੱਲੇ। ਝੋਟੀ ਨੇ ਆਣ ਕੇ ਨਾ ਮੇਰਾ ਥੋੜਾ ਜਿਹਾ ਵੰਡ ਨਹੀਂ ਖਾਦਾ,
ਅੱਛਾ ਜੀ, ਅੱਛਾ ਅੱਛਾ,
ਤੇ ਝੋਟੀ ਥੱਲੇ 11 ਲੀਟਰ ਦੁੱਧ ਦੀ ਗਰੰਟੀ ਆ।
11 ਕਿਲੋ ਦੀ ਗਾਰੰਟੀ, ਭਾਵੇਂ ਜਿੱਥੇ ਮਰਜ਼ੀ ਕੋਈ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲੇ, ਕਿਰਾਇਆ ਉਹਨਾਂ ਦਾ, ਡੰਗਰ ਆਪਾਂ ਨੇ ਪੂਰੀ ਫੁੱਲ ਗਾਰੰਟੀ ਹੋਊਗੀ।
ਭੂਰ ਛੱਟਾ ਹੀ ਕੋਈ ਨਹੀਂ। ਮੈਂ ਕਿਹਾ ਭੂਰ ਛੱਟਾ ਹੀ ਕੋਈ ਨਹੀਂ, ਭੂਰ ਛੱਟਾ ਹੀ ਕੋਈ ਨਹੀਂ।
ਹਾਂਜੀ ਹਾਂਜੀ, ਪਰ ਵੀਰੇ ਅੱਜ ਰਿਕਾਰਡ ਤੋੜਤਾ ਅੱਜ।
ਮੈਂ ਕਿਹਾ ਇੱਧਰ ਵੇਖ, ਆ ਝੋਟੀ ਚਾਰ ਦੰਦ ਪਿਓਰ ਪਿਓਰ ਚੌਗੀ ਆ, ਠੰਡੀ ਵੇ।
ਆਹ ਇਹ ਗੱਲ, ਗੱਲਾਂ ਇਦਾਂ ਬਣਦੀਆਂ ਜੇ।
ਮੈਂ ਉਧਰ ਗਿਆ ਨਹੀਂ, ਜੇ ਮੈਂ ਕਹਿ ਉਧਰ ਦੀ ਕਹਿ ਕੇ ਮੈਂ ਵੇਚ ਦਿੰਦਾ, ਪਰ ਨਹੀਂ,
ਹਾਂਜੀ ਹਾਂਜੀ, ਪਰ ਵੀਰ ਜੀ ਸੱਚਾਈ ਦਾ ਮੁੱਲ ਆ। ਵੀਰ ਹੁਣੀ ਆਂਦੇ ਕਿ ਸੱਚ ਬੋਲਣਾ, ਪਰ ਐਡੀ ਝੋਟੀ ਲੱਭਣ ਜਾਈਏ ਨਾ ਘਰੋਂ ਪੈਸੇ ਪਾ ਕੇ ਤਾਂ ਵੀ ਨਹੀਂ ਮਿਲਦੀ।
ਚੰਗੀ ਲੱਗੀ ਅਸਲ ਚੀਜ਼, ਘਰੋਂ ਲਈ ਝੋਟੀ, ਸਾਰਾ ਮਾਲ ਘਰਾਂ ਦਾ।
ਅਸਲ ਅਸਲ ਸਾਰਾ ਹੀ ਘਰਾਂ ਦਾ।
ਟੋਟਲੀ। ਕੋਈ ਬੰਦਾ ਬਾਂਹ ਕੱਢ ਕੇ ਨਹੀਂ ਕਹਿ ਸਕਦਾ ਵਪਾਰੀ ਦਾ।
ਟੋਟਲੀ
ਇੱਕ ਮੈਂ ਲਈ ਵਪਾਰੀ ਤੋਂ।
ਵਪਾਰੀ ਦਾ। ਅੱਛਾ ਜੀ। ਵੇਖੋ ਵੀਰੇ ਝੋਟੀ, ਇਹਨੂੰ ਥਣ ਬੜਾ ਸਪੈਸ਼ਲ ਲੱਗਾ ਵੀਰੇ, ਬੂਰੀ ਝੋਟੀ।
ਸੰਗ ਦੇ ਇੱਧਰ ਬੱਚਾ ਵੇਖੀ
ਕੱਦ ਵੀਰ ਜੀ, ਕੱਦ ਮੇਰੇ ਖਿਆਲ ਚ 5.5 6 ਫੁੱਟ ਹੋਣਾ ਨਾ।
ਵੇ 13 ਕਿਲੋ ਇਹਦੇ ਥੱਲੇ ਲੀਟਰ ਮਾਰ ਕੇ ਮੈਂ ਦੋ ਟਾਈਮ ਚੋ ਕੇ ਲਿਆਇਆ ਹੀ।
ਅੱਛਾ ਜੀ।
ਪਹਿਲੇ ਦਿਨ ਮੇਰਾ ਕੰਮ ਹੀ ਜਦੋਂ ਦਾ ਮੈਂ ਵਪਾਰ ਕਰਨ ਡਿਆ ਵੀ ਦੋ ਟਾਈਮ ਹੀ ਚੋ ਕੇ ਲਈ।
ਚੋ ਕੇ ਚੋ ਜਿਹੜਾ ਵੀਰ ਜੀ ਪੈਸੇ ਦੇਣੇ ਚੋ ਕੇ ਹਨਾ।
ਮੈਂ ਵੈਸੇ ਨਹੀਂ ਚੋਂਦਾ, ਮੈਂ ਵੈਸੇ ਚੋ ਕੇ ਨਹੀਂ ਲੈਂਦਾ ਹੁੰਦਾ।
ਇੱਥੇ ਖਲੋਏ ਵੀਰ ਜੀ। ਠੀਕ ਵੀਰ ਜੀ।
ਤੇ ਮੈਂ ਕੱਟੀ ਦੋ ਟਾਈਮ ਚੋ ਕੇ ਲਈ, 13 ਕਿਲੋ ਕੰਡੇ ਚਾੜ ਕੇ ਦੁੱਧ ਲਿਆ ਝੋਟੀ ਥੱਲੇ।
ਵੇਖੋ ਵੀਰ ਜੀ ਸਿੰਘ ਅਸਲ ਵਾ ਅਸਲ, ਪਰ ਅੱਜ ਵੀਰ ਜੀ ਨਜ਼ਾਰੇ ਵੱਜੇ ਜੇ,
ਮੈਂ ਕਿਹਾ ਚੀਜ਼ ਆ ਗਈ ਜਿਹਨੂੰ ਕਹਿੰਦੇ ਆ ਬਾਹਲੀ ਅਸਲ ਵਾ, ਥਣ ਬੜਾ ਬਣਾਉਂਦੀ ਆ।
ਬਾਲੀ ਅਸਲ। ਵੇਖੋ ਵੀਰੇ ਝੋਟੀ
ਹਜੇ ਵੇਲਾ ਕੋਈ ਸ਼ਿੰਗਾਰੀਆਂ ਨਹੀਂ, ਕੁਝ ਨਹੀਂ ਕੀਤਾ, ਜਿਵੇਂ ਬੱਧੀਆਂ ਨਾ ਉਵੇਂ ਬੱਧੀਆਂ ਨੇ।
ਏਦਾਂ ਹੀ ਮੈਂ ਜੱਕਦਮ ਹੀ ਲੰਘਣੇ ਆ ਤੇ ਮੈਂ ਕਿਹਾ ਵੀਰ ਜੀ ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਦੂਜਾ ਬੱਚਾ ਕੰਘੀ ਜਾਂਦਾ।
ਕਰਮ ਵਾਲੀ ਸੀਲ ਠੰਡੀ ਆ ਤੇ।
ਬਹੁਤ ਚੰਗੀ ਝੋਟੀ, ਬਹੁਤ ਹੀ ਸਪੈਸ਼ਲ ਦਾਣਾ ਹੈ।
ਹਾਂਜੀ, ਬਾਕੀ ਬੱਚਾ ਵੀਰ ਜੀ ਇਹਦੇ ਮਗਰ ਬਹੁਤ ਜਿਹੜਾ ਟੌਪ ਦਾ ਆ ਗਿਆ ਨਾ, ਕੱਟਾ ਆ ਗਿਆ।
ਕੱਟਾ। ਹਾਂਜੀ
ਲਓ ਵੀਰ ਜੀ ਵੇਖੋ ਝੋਟੀ। ਵੀਰ ਜੀ ਇਹਦਾ ਫਿਰ ਰੇਟ ਆਪਾਂ ਕਰ ਦਈਏ
ਪਰ ਯਾਰ ਇਹਦਾ ਤੇ 1.5 ਲੱਖ ਵੀ ਥੋੜਾ ਹੀ, ਜਿਹੜੀ ਚੀਜ਼ ਵਾ ਇਹਦਾ 1.5 ਲੱਖ ਵੀ ਥੋੜਾ ਹੀ, ਪਰ ਦੇਣ ਵਾਲਾ ਮੁੱਲ ਪਾਉਣਾ ਇਹਦਾ।
ਥੋੜਾ ਵੀਰ ਜੀ। ਸਹੀ ਗੱਲ, ਸਹੀ ਗੱਲ ਆ। ਦੇਣ ਵਾਲਾ, ਦੇਣ ਵਾਲਾ।
ਮੁੱਲ ਭਾਵੇਂ ਇਹਦਾ ਇੱਕ 30 40 1.25 ਲੱਖ ਨਹੀਂ, ਹਾਂ ਨਾ ਜੈਸ ਨੂੰ 1,17,000 ਦੀ।
ਹਾਂਜੀ। ਬੱਲੇ ਬੱਲੇ, ਅੱਜ ਤੇ ਵੀਰ ਜੀ ਕਮਾਲ ਕਰਤੀ, 1,17,000 ਦੀ। ਬਾਕੀ ਵੀਰ ਜੀ ਛੋਟ ਛਾਟ ਕਰ ਦਈਏ ਮੈਂ।
2000
1.15 ਦੀ ਝੋਟੀ।
ਕਰ ਹੀ ਦਈਏ ਕਿ ਨਾਲੋਂ ਨਾਲ ਹੀ ਕਿ ਐਡਾ ਆ ਵੇਲਾ ਦੂਜੇ ਬੱਚੇ ਨੇ ਮੂੰਹ ਮਾਰਿਆ, ਝੋਟੀ ਪਸਮ ਵੀ ਹਜੇ ਝੋਟੀ ਪਸਮੇ ਬੱਚਾ ਛੱਡਦਾ ਪਸਮੂ ਜਦੋਂ ਕਿਤੇ ਕੜਲੇ ਕੱਢ ਦੂਗੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ।
ਲਓ ਵੀਰ ਜੀ ਪਸਮ ਵੀ। ਹਾਂ, ਸੀਲ ਠੰਡੀ ਹੈ ਨਾ ਕਰਮ ਵਾਲੀ। ਹਾਂਜੀ ਹਾਂਜੀ ਹਾਂਜੀ
ਜਿਹੜੇ ਵੀਰ ਕੋ ਝੋਟੀ ਸੀ ਨਾ ਕਿਸੇ ਦੇ ਘਰ ਗੁਰੂਆ, ਤੇ ਮੈਂ ਤਿੰਨ ਗੇੜੇ ਗਿਆ ਇੱਕੋ ਦਿਨ ਹੀ, ਇੱਕੋ ਦਿਨ ਤਿੰਨ ਵਾਰਾਂ ਗਿਆ।
ਹਾਂਜੀ। ਅੱਛਾ ਅੱਛਾ ਅੱਛਾ।
1.5 ਲੱਖ ਮੰਗਦਾ ਏ, ਮੈਨੂੰ ਪਸੰਦ ਆ ਗਈ ਪੂਰੀ, ਮੈਂ ਲੈ ਕੇ ਜਾਣਾ, ਫਿਰ ਮੈਂ ਇਹ ਵੇਲੇ ਲੈ ਲਈ।
ਹਾਂ ਠੀਕ ਆ, ਠੀਕ ਆ ਵੀਰ ਜੀ,
ਬੰਦਾ ਆਂਦਾ ਯਾਰ ਤੂੰ ਪਹਿਲਾ ਵਪਾਰੀ ਆ ਜਿਹੜਾ ਸਵੇਰ ਦਾ ਤੀਜੀ ਵਾਰ ਆ ਗਿਆ।
ਸਹੀ ਗੱਲ ਜੀ। ਬਾਕੀ ਵੀਰ ਜੀ ਸਿੰਗਲ ਹੱਡੀ ਦੀ ਆ, ਕੱਦ ਵਜਨ ਕਿਸੇ ਵੀ ਗੱਲੋਂ ਕੋਈ ਮੇਰਾ ਭਰਾ ਉਂਗਲ
ਮੈਂ ਯਾਰ ਮੈਨੂੰ ਚੀਜ਼ ਚੰਗੀ ਲੱਗੀ, ਮੈਂ ਲੈ ਲਈ। ਤੇ ਮੈਂ ਕਿਹਾ ਯਾਰ ਕਿਸੇ ਗੱਲੋਂ ਝੋਟੀ 'ਚ ਕੋਈ ਕਮੀ ਪੇਸ਼ੀ, ਕੋਈ ਟਾਈਮ ਨਹੀਂ ਲਾਇਆ, ਕੋਈ ਬਾਜ਼ਾਰ ਨਹੀਂ ਲਾਇਆ, ਸਵੇਰੇ 7 ਵਜੇ ਦੀਆਂ ਚੋਈਆਂ।
ਏਦਾਂ ਏਦਾਂ ਏਦਾਂ।
ਆਪਾਂ ਨੂੰ ਨਹੀਂ ਐਡਾ ਸ਼ੌਂਕ ਹੈਗਾ ਵੀ ਹਨੇਰੇ ਮਈਆਂ ਚੋਈਏ।
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ, ਬਸ ਬਸ।
ਮੇਰਾ ਟਾਈਮ ਹੀ ਸਵੇਰੇ 6:30 6:45 ਵਜੇ ਦਾ ਵਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ।
ਕਿਉਂ ਕਿੱਥੋਂ ਲਾਮਾ ਲੈਣਾ ਜਦੋਂ ਅਸੀਂ ਰੁਪਈਏ ਦਿੱਤੇ ਅਗਲੇ ਨੇ ਮੈਨੂੰ ਦੇਣੇ ਆ।
ਆਪਣੀ ਤਸੱਲੀ ਕਰਕੇ ਦੋ ਟਾਈਮ ਚੋ, ਤਿੰਨ ਟਾਈਮ ਚੋ ਹਨਾ।
ਟੜਕਾ ਕੇ ਮੇਰੀਆਂ ਮਈਆਂ ਵੀ ਮੇਰੀਆਂ ਚੋ ਕੇ ਖੜੇ।
ਹਾਂਜੀ ਹਾਂਜੀ।
1,15,000 ਦੀ ਝੋਟੀ ਦੇ ਦਾਂਗੇ, ਕੋਈ ਨਵਾ ਕੇ ਤੇਲ ਵੀ ਨਹੀਂ ਮਈਆਂ ਨੂੰ ਲਾਇਆ, ਠੀਕ ਹੈ ਨਾ।
ਲਓ ਵੀਰ ਜੀ ਰਿਕਾਰਡ ਹੀ ਰਿਕਾਰਡ ਹੀ ਹਾਂਜੀ, ਰਿਕਾਰਡ ਹੀ ਟੁੱਟੇ ਹੈਗੇ ਅੱਜ।
ਇੱਧਰ ਵੇਖ ਮਈਆਂ ਆਣ ਕੇ ਗਾੜੀ, ਮੈਂ ਹਾਂ ਵੀ ਵੇ ਮੱਝ ਚੱਡਾ ਵੇਖੀ ਮਹੀਂ ਦਾ, ਇਹ ਕੋਈ ਟਾਈਮ ਯਾਰ ਥੋੜਾ ਮਹੀਂ ਨੂੰ ਲਾਇਆ ਵਾ।
ਗਾੜੀ ਆ ਗਈ ਇੰਜਣ ਦੇ ਡੱਬੇ ਜਿਹੜੀ ਝੋਟੀ। ਲੈ ਬੱਲੇ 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 ਬੱਲੇ, ਵੇਖੋ ਝੋਟੀ ਆ ਇਹ ਗੱਲਾਂ।
ਇਹ ਮੈਂ ਪਲੀ 12 ਕਿਲੋ ਕੰਡੇ ਚਾੜਵਾ ਦੁੱਧ ਵਾ ਮੈਂ ਥੱਲੇ 12 ਕਿਲੋ।
ਅੱਛਾ ਜੀ ਵੀਰ ਜੀ, ਵੀਰ ਜੀ ਕਹਿੰਦੇ ਸੇਵਾ ਵਾਲੀ ਤੇ ਮੈਂ ਕਹਿੰਦਾ ਅੱਧੀ ਕਰਾਤੀ।
ਮੈਂ ਕਿਹਾ ਰੀਝਾਂ ਲਾਈਆਂ ਮਗਰ ਕੱਟੀ ਦੇ, ਮੈਂ ਵੇਖ ਕੱਢੀ ਆ।
ਹਾਂਜੀ ਵੇਖੋ ਵੀਰ ਜੀ, ਮੈਂ ਬੜੀ ਉਹ ਮੈਂ ਦੱਸਣ ਡਿਆ ਕਿ ਟ੍ਰੇਨ ਦੇ ਇੰਜਣ ਜਿਹੜੀ ਝੋਟੀ ਆ।
ਆ ਗੁਰੂਆ ਨਾਂ ਨਹੀਂ ਲੈਣਾ ਚਾਹੀਦਾ, ਕਹਿ ਦਿੰਦੇ ਕਾੜੋ ਆਪਾਂ ਤੇ ਗੱਲ ਤੋਕੜ ਮਹੀਂ ਵਿੱਚ ਵੀ ਘਰ ਵਾਲਿਆਂ ਨੂੰ ਆਪਾਂ ਦਿੰਦੇ ਨਹੀਂ ਉਹਨਾਂ ਨੂੰ।
ਹਾਂਜੀ
65,000 ਦੀ ਐਵੇਂ ਮੈਂ ਆ
ਹੈਗੀ ਹੈਗੀ ਹੈਗੀ।
ਜਿੰਨੀ ਮੈਂ ਕਹਿੰਦਾ ਰੀਝਾਂ ਸਮਝੀ 12 ਕਿਲੋ ਕੰਡੇ ਚਾੜ ਕੇ ਦੁੱਧ ਲੈ ਜੇ ਕੋਈ ਮਗਰ ਕੱਟੀ।
ਸਹੀ ਗੱਲ। ਮਗਰ ਕੱਟੀ ਆ ਗਈ। ਵੇਖੋ ਕੱਟੀ ਕਿੱਡੇ ਟੌਪ ਦੀ ਆ ਗਈ।
12 ਕਿਲੋ ਕੰਡੇ ਚਾੜਨਾ ਦੁੱਧ ਵਾ।
12 ਕਿਲੋ ਵੀਰ।
ਪਿੱਛੋਂ ਫਿੱਕੀ ਮੈਂ ਨੂੰ ਬੱਚੇ ਦਾ ਬੜਾ ਕਰਦੀ ਮੈਂ।
ਹਾਂਜੀ ਹਾਂਜੀ ਹਾਂਜੀ, ਠੀਕ ਵੀਰੇ, ਠੀਕ।
ਵੇਖ ਮੈਂ
ਵੇ ਮੈਂ ਜੰਮੀ ਪਲੀ ਫੁੱਲ ਆਣਾ ਵੀਰ ਜੀ।
ਪਹਿਲਾਂ ਟੰਗਾਂ ਨੂੰ ਤੇਲ ਨਹੀਂ ਲਾਇਆ।
ਨਾ ਨਾ, ਵੇਖੋ ਧਿਆਨ ਨਾਲ ਬੱਚੇ ਦਾ ਕਰਦੀ ਥੋੜਾ ਹੈ ਨਾ।
ਮੈਂ ਵੇਖ
ਹਾਂਜੀ ਹਾਂਜੀ ਵੀਰ ਜੀ, ਲੇਵਾ ਨਹੀਂ ਜੇ ਭਾਰੇ ਲੱਭਦੇ, ਲੇਵੇ ਨਹੀਂ ਜੇ ਲੱਭਦੇ।
ਹੈ 12 ਕਿਲੋ ਦੁੱਧ ਵਾ। ਠੰਡਾ ਕਰ।
ਜਿੱਦਾਂ ਆਲੂ ਵਾਲਾ ਬੋਰਾ ਬੰਨਿਆ ਦਾ ਥੱਲੇ।
ਮੱਝ ਵੀ ਵੇਖ ਕੇ ਪਾਸੇ ਹੱਡੀ ਪਸਲੀ ਥੋੜਾ ਦੀਦੀ ਹੈ।
ਇੱਥੇ ਖਲੋਇਓ ਵੀਰ ਜੀ, ਖਲੋਇਓ ਖਲੋਇਓ ਇੱਥੇ।
ਮੱਝ ਦੀ ਵੀ ਹੱਡੀ ਪਸਲੀ ਥੋੜਾ ਦੀਦੀ ਹੈ।
ਬਿਲਕੁਲ ਵੀਰੇ, ਬਿਲਕੁਲ ਠੀਕ। ਲੈ ਜਾਓ। ਵੇਖੋ ਵੀਰੇ, ਥਣ ਵੀ ਬੜਾ ਤੇ ਚੱਡਾ ਵੀ ਬੜਾ। ਕਰਮਾਂ ਵਾਲੀ ਜਿੰਨੀ ਵੀ ਆ ਸਾਰੀ ਸਾਫ ਝੋਟੀ ਐ ਜੰਮੀ ਪਲੀ ਅਸਲ ਅਸਲ ਇੱਥੋਂ ਪਤਾ ਲੱਗਦਾ ਕਿ ਉਹ ਖਾਦਾ।
ਬਾਲੀ ਅਸਲ ਹੈ ਬਾਲੀ। ਇਹ ਜਦੋਂ ਕਿਸੇ ਮੈਨੂੰ ਕਿਸੇ ਵੀਰ ਨੇ ਕੀਤਾ ਫੋਨ ਘਰ ਵਾਲੇ ਨੇ, ਕਹਿੰਦਾ ਭਿੰਦਿਆ ਮੱਝ ਹੈਗੀ ਮੇਰੇ ਕੋਲ, ਆ ਜਾ।
ਅੱਛਾ,
ਮੈਂ ਜਦੋਂ ਗਿਆ ਨਾ, ਮੈਨੂੰ ਚੰਗੀ ਲੱਗੀ, ਫਿਰ ਮੈਂ ਕਿਹਾ ਹੁਣ ਤੇ ਇਹਨੂੰ ਲੈ ਕੇ ਜਾਊਂ।
ਹਾਂਜੀ, ਦਿਲ ਹੀ ਖੁਸ਼ ਹੋ ਗਿਆ ਕਿ ਫਿਰ
ਮੱਝ ਤੇ ਆ ਕਰਨ ਮੈਂ ਫਿਰ ਲੱਗੀ ਚੰਗੀ ਕੇ ਤੇ ਮੈਂ ਇੱਧਰ ਵੇਖ ਲਾ, ਲੋਕੀ ਕਹਿੰਦੇ ਨਾ ਮਜ਼ਾ ਆਇਆ ਤੇ ਭੈਣ ਜਦੋਂ ਉਹ ਕੰਮ ਆਈ
ਵੀਰ ਜੀ। ਮੈਂ ਚੰਗੀ ਲੱਗੀ ਫਿਰ ਵੀਰ ਜੀ ਏਦਾਂ ਕਰੇ।
ਆਵੇ। ਤੈਨੂੰ ਯਕੀਨ ਕਰਾਂ, ਦਿਲ ਦੀ ਗੱਲ ਦੱਸਾਂ, ਆ ਚਾਰ ਮਈਆਂ ਮੇਰੀਆਂ ਮੇਰਾ ਵੀਰ ਕੋਈ ਮੰਗਣ ਡਿਆ ਵਾ।
ਹਾਂਜੀ, ਅੱਛਾ ਏ,
ਉਹਨੇ ਮੈਨੂੰ ਕਿਹਾ ਕਿ ਅੱਜ ਦੀ ਦਿਹਾੜੀ ਵੇਟ ਕਰਦੇ, ਮਈਆਂ ਚਾਰ ਗਾੜੀਆਂ ਖੁੱਲਣੀਆਂ ਵਾ ਤੇ ਮਈਆਂ ਚਾਰੇ ਆ ਜਾਣ ਉੱਥੇ।
ਅੱਛਾ,
ਮੈਂ ਕਿਹਾ ਚਲੋ ਕੋਈ ਨਹੀਂ ਭਾਜੀ, ਤੁਹਾਨੂੰ ਮੈਂ ਸਵੇਰੇ ਹੋਰ ਦੇ ਦਾਂਗਾ। ਇੱਕ ਘਰ ਨੂੰ ਮੈਂ ਹੁਣ 15 ਮਈਆਂ ਦੇਣੀਆਂ ਵਾ, ਇੱਕ ਘਰ ਕੱਲੇ ਨੂੰ ਪੱਕੇ।
ਹਾਂਜੀ, ਅੱਛਾ। ਗਾਹਕ ਵੇਖ ਲਓ ਵੀਰ ਜੀ, ਲੱਗੇ ਅਕਸਰ ਮਾਲ ਖੜਦੇ ਰਹੇ ਹਨਾ।
ਇੱਕ ਘਰ ਨੂੰ ਹੁਣ ਮੈਂ 15 ਮਈਆਂ ਕੱਲੀਆਂ ਕੱਲੇ ਨੂੰ ਦੇਣੀਆਂ ਵਾ।
ਵੇਖ ਲਓ, ਬੜੀ ਵੀਰ ਜੀ ਬਹਾਦਰੀ ਵਾਲੀ ਗੱਲ ਆ। ਮਜ਼ਾ ਤਾਂ ਫੇਰ ਆਉਂਦਾ ਜੇ ਦੋਹਰੇ ਆਏ ਹਨਾ।
ਬਿਲਕੁਲ ਬਿਲਕੁਲ। ਆ ਜਿੱਥੇ ਗਾਂ ਜਾਣੀ ਆ ਨਾ, ਉਹਦੇ ਘਰ ਮੇਰਾ 18 19 ਡੰਗਰ ਚੱਲਿਆ, 18 19 ਡੰਗਰ ਚੱਲ ਗਏ ਉਹਦੇ ਘਰ।
ਹਾਂਜੀ, ਬੱਲੇ ਬੱਲੇ ਬੱਲੇ। ਵੇਖੋ ਵੀਰ ਜੀ, ਕੰਮ ਸਚਾਈ ਦਾ, ਸਾਫ ਸੁਥਰਾ ਪੁਰਾਣਾ ਕੰਮ।
ਵੇ ਨਹੀਂ ਇਹ ਆ ਵੀ ਵਪਾਰੀ ਲੈ ਜੇ, ਘਰ ਵਾਲਾ ਲੈ ਜੇ, ਡੇਅਰੀ ਵਾਲਾ ਲੈ ਜੇ, ਮੈਂ ਮੈਨੂੰ ਕੋਈ ਯਾਦ ਕਰੂਗਾ।
ਬਿਲਕੁਲ।
ਮੈਂ ਤਾਂ ਵੇਖ ਮੈਂ 12 ਕਿਲੋ ਕੰਡੇ ਚਾੜਨ ਦੁੱਧ ਦਾ 7 ਵਜੇ ਦੀ ਮਹੀਂ ਚੋਈ ਆ।
ਥਣ ਵੀਰ ਜੀ, ਥਣ ਮੈਂ ਕਹਿੰਦਾ ਥਣ ਦੀ ਤੇ ਵੇਖ ਵਾਲੀ 12 ਕਿਲੋ ਕੰਡੇ ਚਾਰਵਾਂ ਦੁੱਧ ਆ। ਤੇ ਬਾਕੀ ਵੀਰ ਜੀ ਆਪਾਂ ਜਿਹੜਾ ਅੱਜ ਇਹਦਾ ਵੀ ਰੇਟ ਪਾਉਣਾ ਵੀਰ ਜੀ, ਜੈ
ਮੈਂ ਇਹਦਾ ਰੇਟ ਇਹੋ ਜਿਹਾ ਪਾ ਦੇਣਾ ਲੋਕਾਂ ਨੂੰ, ਮੈਂ ਨਾ ਸੜਕਾਂ ਤੇ ਭਜਾ ਕੇ ਮਾਰ ਦਾਂਗੇ ਜਿਹੜਾ ਰੇਟ ਮੈਂ ਨਾ ਪਾ ਦੇਣਾ।
ਫੋਨ ਹੀ ਕਰ ਕਰਿਓ ਵੀਰ ਜੀ, ਐਨੂੰ ਕਰਿਓ ਮਾੜੀ ਜੀ।
ਵੇਖ ਮਹੀਂ, ਵੇਖ ਮੈਂ ਕੁੜੀ ਕਿਦਾਂ ਦੀ ਵੇਖ, ਰੇਟ ਇਹਦਾ ਕਿੰਨਾ ਪਾ ਦਈਏ?
ਵੇਖੋ ਵੀਰ ਜੀ ਝੋਟੀ। ਹਾਂ, ਦੱਸੋ ਅੱਜ ਤੁਸੀਂ
ਮਹੀਂ ਦੇ ਦਈਏ 1,10,000 ਦੀ।
ਕਰ ਦਈਏ ਥੋੜਾ ਬਹੁਤਾ, ਤੁਸੀਂ ਦੱਸ।
ਕਿੰਨਾ ਕਰੀਏ? ਤੂੰ ਖੁਸ਼ ਹੋ ਜਾ, ਜਿੱਥੇ ਆਖੇ ਉੱਥੇ ਦੇ ਦਾਂਗੇ। ਮੈਂ ਵੇਖ ਲਾ ਕਿੰਨੇ ਰੁਪਈਆਂ ਦੀ ਹੈ।
ਮੈਂ ਤੇ ਬੜੇ ਰੁਪਈਆਂ ਦੀ ਲੱਭਣ ਜਾਈਏ ਵੀਰ ਜੀ, ਝੋਟੀਆਂ ਲੱਭਦੀਆਂ ਨਹੀਂ।
ਅਸਲ 'ਚ ਤੈਨੂੰ ਮੈਂ ਗੱਲ ਦੱਸਾਂ ਤਾਂ ਇਹਦਾ ਰੇਟ ਕਰਨ ਦਾ ਮੈਂ ਨਾ ਸੌਦਾ ਮੇਰਾ ਚੱਲਣ ਡਿਆ, ਕਿਸੇ ਨਾਲ ਰਹਿਣ ਦੀਏ, ਪਰ ਨਹੀਂ ਕਰ ਦਈਏ, ਕੁਝ ਨਹੀਂ ਹੁੰਦਾ।
ਕਰ ਦਈਏ, ਮੈਂ ਕਹਿੰਦਾ ਕੋਈ ਨਹੀਂ ਹੁੰਦਾ, ਕਰ ਦਈਏ ਜੈ।
ਕਿੰਨੇ ਦੇ ਦਈਏ? ਤੂੰ ਦੱਸ। ਮੱਝ ਵੇਖ ਲੈ ਕੀ ਚੀਜ਼ ਦੀ,
ਮੱਝ ਤੇ ਬੜੀ ਚੀਜ਼ ਆ ਵੀਰੋ।
ਵੇਖ ਲਾ ਮੱਝ ਕਿੱਡੀ
ਕੰਮ ਛੱਡ ਦਈਏ।
ਹੈ। 95,000 ਦੀ।
ਲੈ ਆਹ ਤੇ ਰਿਕਾਰਡ ਹੀ ਤੋੜ ਤੇ ਅੱਜ ਭਿੰਦੇ ਵੀਰ ਨੇ ਤੇ।
ਹੈਂ?
ਪਰ
ਮੱਝ ਦੇ ਦੇਣੀ ਅੱਜ ਵੀਰ ਓਏ ਕਰਨ।
ਹਾਂਜੀ।
ਜਿਹੜਾ ਮਰਜ਼ੀ ਮੇਰਾ ਵੀਰ ਪਹਿਲੇ ਫੋਨ ਤੇ ਦੂਜੇ ਤੇ ਸਾਈ ਪਾ ਦੇ।
ਹਾਂਜੀ।
90,000 ਦੀ।
ਬੱਲੇ, ਬੱਲੇ, ਬੱਲੇ।
90, ਇਹ ਨਾ ਕੋਈ ਕਵੇ ਕਿ ਮਾਲ ਵਿਕਿਆ, ਸਵੇਰੇ ਆਣ ਕੇ ਤਸੱਲੀ ਕਰਕੇ।
ਹਾਂ, ਵਿਕਿਆ, ਫੋਨ ਲਾਏ। ਤਸੱਲੀ ਕਰਕੇ ਦੋ ਟਾਈਮ ਚੋਏ, ਤਿੰਨ ਟਾਈਮ ਚੋਏ, ਆਪਣੇ ਜਦੋਂ ਮਰਜ਼ੀ ਫੋਨ ਲਾਏ, ਮਾਲ ਵੇਚ ਕੇ ਨਹੀਂ ਪਾਉਣਾ।
ਨਾ, ਨਾ, ਲੈ।
ਜਿਹੜੀ ਵਿਕੀ ਉਹਨੂੰ ਦੱਸ ਦੇਣਾ ਵਿਕੀ।
ਵਿਕੀ ਆ।
ਹਾਂਜੀ, ਉਹ ਗਾਂ ਵਿਕੀ, ਆਪਾਂ ਦੱਸਤਾ ਗਾਂ ਵਿਕੀ।
90,000 ਦੀ ਮਹੀਂ ਦੇ ਦਾਂਗੇ।
ਪਰ ਵੀਰ ਜੀ, ਬਾਹਰ ਜਾਈਏ ਨਾ।
ਉਹ ਮੈਂ ਕਿਹਾ ਇਹੋ ਜਿਹੀਆਂ ਮਹੀਆਂ ਕਦੇ ਘਰ ਘਰ ਜੰਮਦੀਆਂ ਰਾਜਾ ਪਲੀ ਆ ਤੇ।
ਨਹੀਂ ਵੀਰ, ਰਾਜਾ ਮਹੀਂ ਰਾਜਾ। ਪਹਿਲਾਂ ਪ੍ਰਾਹੁਣੇ ਆਉਣਗੇ, ਪਹਿਲਾਂ ਮੱਝ ਵੱਲ ਜਾਣਗੇ।
ਕੋਈ ਨਹੀਂ। ਹਾਂ, ਹਜੇ ਤੇ ਗਾਨੀ ਗੁਨੀਆਂ ਮਹੀਂ ਨੂੰ ਜਦੋਂ ਪਾਈਆਂ, ਤੇਲ ਸ਼ੇਲ ਲਾਇਆ, ਸ਼ਿੰਗਾਰਨੀ ਮਹੀਂ।
ਬਿਲਕੁਲ, ਬਿਲਕੁਲ। ਪਾਇਆ ਹੀ ਹਲੇ ਤੇ ਕੋਈ ਨਹੀਂ।
90,000 ਦੀ ਮਹੀਂ ਦੇ ਦਾਂਗੇ।
ਲੈ ਵੀਰ, ਅੱਜ ਰਾਤੀ ਕਰਾਤੀ ਗਾੜੀ ਗਾਂ।
ਦੇ ਦਾਂਗੇ 90,000। ਗਾਂ ਇਹ ਰਾਤ ਨੂੰ ਇੱਕ ਮਹੀਂ ਹੈਗੀ ਮੀਣੀ ਸੱਚ।
ਉਹ ਮੀਣੀ।
12 ਵਜੇ ਮਹੀਂ ਚੋ 12 ਵਜੇ।
ਲਓ ਵੀਰ, ਅੱਛਾ, 12 ਵਜੇ। ਮੀਣੀ ਆ ਹਾਂ।
ਮਹੀਂ ਦਾ ਬੱਚਾ 15-20 ਦਿਨਾਂ ਦਾ। ਆ ਕਟਾ ਹੀ 20 ਦਿਨਾਂ ਦਾ, ਦੁੱਧ ਉਹ ਮਹੀਂ ਥੱਲੇ 9 ਕਿਲੋ।
ਅੱਛਾ ਜੀ।
8 ਕਿਲੋ ਦੀ ਮਹੀਂ ਕੋਈ ਗਰੰਟੀ ਲੈ ਜੇ।
ਬੱਲੇ ਬੱਲੇ, ਇਹ ਵੀ ਮੀਣੀ।
ਦੁੱਧ ਦਊਗੀ 10 ਕਿਲੋ।
ਅੱਜ ਇੱਥੇ ਮੀਣੀਆਂ, ਬੂਰੀਆਂ ਸਾਰੀਆਂ ਅੱਜ।
ਅੱਜ ਹੀ ਲਿਆਂਦੀ ਉਹ।
ਅੱਜ ਸਾਰਾ ਹੀ ਸਟਾਕ ਲਿਆਂਦਾ।
ਅੱਜ ਹੀ ਲਿਆਂਦੀ ਆ, ਅਜੇ ਤੇ ਮਹੀਂ ਮੇਰਾ ਇਰਾਦਾ ਸੀ ਦੋ ਦਿਨ ਸਾਂਭ ਕੇ ਵੇਚਾਂਗੇ।
ਹਾਂਜੀ।
ਦੁੱਧ ਦਊ 10 ਕਿਲੋ ਮਹੀਂ।
10 ਕਿਲੋ ਦਊ, ਦਊ।
ਮਹੀਂ ਵੱਡੀ ਆ। ਵਜਨ ਵੇਖ ਮਹੀਂ ਦਾ।
ਹਾਂ, ਇਹ ਵੀ ਵੀਰ ਜੀ ਫੁੱਲ ਵੱਡੀ ਮਹੀਂ ਆ, ਛੋਟੀ ਮਹੀਂ ਕੋਈ ਵੀ ਨਹੀਂ। ਦੇਖੋ ਥਣ।
ਬਹੁਤ ਹੀ ਚੰਗੀ ਆ ਤੇ ਪੂਰੀ 12 ਵਜੇ ਮਹੀਂ ਚੋ ਕੇ ਲਿਆਂਦੀ ਆ।
ਚੰਗੀ, ਸਾਫ਼ ਆ ਨਾ ਸਾਰੀ। ਹਾਂਜੀ, 12 ਵਜੇ ਵੀਰ ਜੀ ਚੋਈ ਆ ਤੇ 3 ਵਜੇ ਦਾ ਟਾਈਮ ਹੋਇਆ। ਇਹ ਸ਼ਾਮਾਂ ਦੇ ਟਾਈਮ, ਚਵਾਈ ਦੇ ਟਾਈਮ ਐ ਫੁੱਲ ਬਣ ਜੂ ਕਰਮਾਂ ਵਾਲੀ।
ਦੁੱਧ 10 ਕਿਲੋ ਵਾ।
10 ਕਿਲੋ।
8 ਕਿਲੋ ਦੁੱਧ ਕਰਕੇ ਦੇਣੀ ਆ।
ਬਿਲਕੁਲ ਵੀਰ ਜੀ, ਸੱਚੀ ਗੱਲ ਆ।
2 ਕਿਲੋ ਮਹੀਂ ਦੇ ਥੱਲੇ 10 ਲੀਟਰ ਦੁੱਧ ਵਾ, ਅੱਜ ਹੀ ਮਹੀਂ ਲਿਆਂਦੀ ਆ।
ਠੀਕ, ਠੀਕ ਵੀਰੇ।
ਛੱਟਾ ਕੋਈ ਨਹੀਂ।
ਠੀਕ ਵੀਰੇ।
ਹਾਂ, ਵੇਖ ਕਾਗਜ਼ ਵਰਗੀ ਚਮੜੀ ਮਹੀਂ ਦੀ।
ਹਾਂਜੀ, ਹਾਂਜੀ।
ਬਹੁਤ ਹੀ ਚੰਗੀ।
ਬਹੁਤ ਚੰਗੀ, ਸਾਫ਼ ਸੁਥਰੀ ਮਹੀਂ, ਥਣ ਭਾਂਡਾ ਬਹੁਤ ਖੁੱਲੇ ਖੁੱਲੇ ਲੇਵੇ ਦੀਆਂ ਮਹੀਆਂ।
ਵੱਡੀ, ਵੱਡੀ ਮਹੀਂ ਆ।
ਵੱਡੀ, ਵੱਡੀ।
ਨਾਲੇ ਮੀਣੀ ਮਹੀਂ ਕਿਤੇ ਕਿਤੇ ਲੱਭਦੀ।
ਮੀਣੀ ਵੀ ਲੱਭਦੀ ਕਿਤੇ ਕਿਤੇ ਤੇ ਬੂਰੀਆਂ ਵੀ, ਪਰ ਅੱਜ ਇੱਥੇ ਭਿੰਦੇ ਵੀਰ ਅੱਜ ਸਾਰੀਆਂ ਬੂਰੀਆਂ, ਮੀਣੀਆਂ, ਕਾਲੀਆਂ।
ਨੀਲੀਆਂ, ਪੀਲੀਆਂ। ਇੱਕ ਮਹੀਂ ਮੈਂ ਲਈ ਆ ਡੱਬੀ।
ਡੱਬੀ।
ਉਹ ਮਹੀਂ ਮੈਂ ਲਿਆਉਣੀ ਆ, ਅੱਜ ਤਰੀਕ ਹੈਗੀ ਆ 12।
12।
16 ਤਰੀਕ ਨੂੰ।
ਅੱਛਾ।
ਉਦੋਂ ਮਹੀਂ ਸੂਪਣੀ ਆ, ਉਦੋਂ ਲਿਆਉਣੀ ਆ ਨਾ, ਵੀਰਾਂ ਨਾਲ ਕੀਤੀ ਆ ਵੀ ਮਹੀਂ ਸੂਪਣੀ ਤੇ ਲੈ ਜਾਊਂਗਾ।
ਲੈ ਜਾਵਾਂਗੇ।
ਡੰਗਰ ਮੈਂ ਲਏ ਤਿੰਨ ਕੁ ਬਾਹਰ ਹੋਰ।
ਇੱਥੇ ਡੰਗਰ ਸਾਰੇ ਮਿਲਿਆ ਕਰਨਗੇ, ਨੀਲੇ, ਕਾਲੇ, ਪੀਲੇ, ਹਰੇ।
ਉਧਰ ਦੀਆਂ, ਇੱਧਰ ਦੀਆਂ ਸਾਰੀਆਂ ਹੀ।
ਸਾਰੀਆਂ, ਸਾਰੀਆਂ। ਮੇਲਾ ਲਾ ਦੇਣਾ ਵੀਰ ਜੀ ਹੁਣ, ਬਸ ਅੱਗੇ ਬਿਜ਼ੀ ਆ ਥੋੜੇ ਕੁ।
ਪਾਤਸ਼ਾਹ ਦੀ ਮਿਹਰ ਨਾਲ ਅੱਗੇ ਲੱਗਾ ਰਹਿੰਦਾ।
ਬਿਲਕੁਲ, ਬਿਲਕੁਲ।
ਮੱਝ ਦੇ ਦਈਏ ਆਪਾਂ 95,000 ਦੀ।
ਕਰ ਦਈਏ ਥੋੜਾ ਬਹੁਤਾ।
ਕਿੰਨਾ ਕਰੀਏ? ਮੈਂ ਕਿਹਾ ਛੂਟਾਂ ਵਾਲਾ ਮੁੱਲ ਕਰ ਦੇਣਾ ਮੈਂ।
ਹਾਂਜੀ।
ਬੜੀ ਮਹਿੰ ਚੰਗੀ ਵੇ।
ਵੀਰ ਜੀ, ਮੀਣੀ ਮਹੀਂ ਆ, ਵੇਖੋ। ਹਾਂ, ਇੱਥੇ ਖਲੋਇਓ ਵੀਰ ਜੀ। ਹਾਂ, ਠੀਕ ਜੀ।
ਕਿੰਨੇ ਦਈਏ ਕਰਨ?
ਛੱਡ ਦਈਏ ਅਗਲੇ।
ਜਿੰਨਾ ਮਾਣ ਕਰਾਉਣਾ ਕਰਾ ਲਾ ਇਹਦਾ। ਪੰਜ, ਬੜੀ ਚੰਗੀ ਆ।
ਪੰਜ ਹੀ ਛੱਡ ਦਈਏ।
85।
ਪੰਜ ਹੋਰ ਛੱਡੀਏ।
ਅੱਛਾ।
ਹਾਂ।
ਕਿੰਨੇ ਦੀ?
80।
ਲੈ।
80 ਚੋਂ ਦੋ ਹੋਰ ਛੱਡੀਏ।
ਅੱਛਾ।
ਕਿਰਾਇਆ ਵੀ ਛੱਡੀਏ।
ਪੱਕੀ ਗੱਲ ਆ?
ਪੱਕੀ ਗੱਲ। ਤਿੰਨ ਹੀ ਛੱਡੀਏ।
ਤਿੰਨ ਹੀ?
75 ਦੀ ਜਾਣ ਦੇ।
ਓਏ ਗੱਲ।
75 ਦੀ ਦੇ ਦਾਂਗੇ ਯਾਰ।
ਨਹੀਂ ਲੱਭਦੀਆਂ ਵੀਰ ਜੀ।
ਇਹ ਕਿਹੜੀ ਗੱਲ ਆ ਯਾਰ?
ਨਹੀਂ ਲੱਭਦੀਆਂ।
ਗਾਹਕ ਹੀ ਖੁਸ਼ ਹੋਵੇ। ਨਾ ਕੋਈ ਬਚੂ ਨਾ ਸਹੀ।
ਹਾਂ।
ਨਾ ਬਚੂ ਨਾ ਸਹੀ।
ਨਾ ਸਹੀ।
75 ਦੀ ਦੇ ਦਾਂਗੇ।
ਸਹੀ ਗੱਲ, ਪਰ ਵੀਰ ਜੀ, 75,000 ਦੀ ਝੋਟੀ ਵੀ ਲੱਭਦੀ ਨਹੀਂ ਆ। ਕਿਤੇ ਲੱਭਣ ਜਾਈਏ ਬਾਹਰ, ਲੋਕੀ ਹੱਥ ਨਹੀਂ ਲਾਉਣ ਦਿੰਦੇ।
ਇੱਧਰ ਵੇਖ।
ਗਾੜੀ ਆ ਗਿਆ।
ਚੀਜ਼ਾਂ ਜਿਹੜੀਆਂ ਮੈਨੂੰ ਚੰਗੀਆਂ ਲੱਗਦੀਆਂ ਨਾ।
ਇਹਨੂੰ ਵੀਰ ਜੀ ਇਹਨੂੰ ਕੀ ਕਹੀਏ ਫਿਰ? ਲੈ ਆਹ ਹੀ ਕਰਮਾਂ ਵਾਲੀ ਫਾਰਮ ਵਾਲੀ।
ਲੈ ਵੀ ਹੁਣ 26 ਕਿਲੋ ਗਾਂ ਕੋ ਦੁੱਧ ਦਾ।
ਅੱਛਾ, 26 ਤੇ ਬੰਦੇ ਦੇ ਸਿਰ ਸਿਰ ਜਿੱਡੀ ਗਾਂ ਆਉਂਦੀ ਆ।
26 ਕਿਲੋ। ਕੰਡੇ ਚਾੜ੍ਹਵਾਂ ਵੇਖ ਗਾਂ ਦਾ ਡਿਜ਼ਾਈਨ ਓਏ।
ਵੇ। ਆਹੀ ਗੱਲਾਂ।
ਪਰ ਵੇਗੀ ਗਾਂ।
ਅੱਛਾ, ਗਾਂ ਹਾਂ, ਵਿਖਾ ਲੈਣੀ ਆਪਾਂ।
ਮੈਂ ਵਿਖਾਲਣੀ ਆ। ਗਾਂ ਵੇਗੀ ਆ।
ਗਾਂ ਵੇਗੀ ਆ। ਵੇਖੋ ਵੀਰ ਥਣ।
ਗਾਂ ਵੇਗੀ ਆ। 26 ਕਿਲੋ ਦੁੱਧ ਵਾ ਗਾਂ ਕੋਲੇ।
26 ਕਿਲੋ ਵੀਰ ਹੋਣੀਆਂ ਦੇ ਗਾਂ ਕੋ ਦੁੱਧ ਆ। ਵੀਰ ਜੀ, ਇੱਥੇ ਖਿਲਾਰੋ, 2 ਮਿੰਟ ਖਲੋਇਓ। ਹਾਂਜੀ, ਇੱਥੇ ਖਲੋਇਓ 2 ਮਿੰਟ। ਠੀਕ ਜੀ, ਆ ਜਾਓ।
ਤੇ ਲੇਵਾ ਵਿਖਾ ਲਿਆ, ਕਿਤੇ ਚੋਣ ਲੱਗੀ ਆ। ਢਾਈ ਬਾਲਟੀਆਂ ਦੁੱਧ ਹੁੰਦਾ ਨਾ, ਢਾਈ ਸਵੇਰੇ।
ਬੱਲੇ, ਬੱਲੇ, ਬੱਲੇ।
ਕਿੰਨਾ ਦੁੱਧ ਵਾ ਗਾਂ ਦੇ ਥੱਲੇ।
ਵੇਖੋ।
ਮੂੰਹ ਨਾਲ ਕਹਿ ਦੇਈਦਾ।
ਦੱਸਣ ਡਈ ਵੀਰ ਗਾਂ ਆਪੇ ਦੱਸਣ ਡਈ ਕਿ ਮੈਂ ਇੰਨਾ ਦੁੱਧ ਹੈਗਾ।
13 ਕਿਲੋ ਹੁਣ ਚੋਣਾ।
ਇੱਥੇ ਵੀਰ ਜੀ ਖਲੋਇਓ, ਪੂਛ ਫੜਿਓ। ਠੀਕ ਵੀਰ ਜੀ, ਆ ਵੇ ਮੋਟਰ। ਠੀਕ ਵੀਰ।
13 ਕਿਲੋ ਹੁਣ ਦੇਣਾ ਤੇ 13 ਹੀ ਸਵੇਰੇ।
13 ਹੀ ਸਵੇਰੇ।
26 ਕਿਲੋ ਦੁੱਧ ਗਾਂ।
ਬੱਲੇ ਬੱਲੇ।
ਠੀਕ ਹੈ ਨਾ?
26 ਕਿਲੋ। ਬੜੀ ਬੜੀ ਗਾਂ, ਬੜੀ ਗਾਂ।
ਮੈਨੂੰ ਫੋਨ ਕੀਤਾ, ਮੈਨੂੰ ਪਸੰਦ ਆ ਗਈ, ਮੈਂ ਕਿਹਾ ਲੈ ਕੇ ਜਾਣਾ।
ਵੱਡੀ ਫੁੱਲ। ਰੰਗ ਬਾਜ ਫੁੱਲ ਵੱਡੀ।
ਹੈਂ? ਮੱਝਾਂ ਦਾ ਮੁੱਲ ਕੀ ਹੈ ਯਾਰ?
ਮੱਝਾਂ ਦਾ ਦੇਖੋ, ਮੁਫਤ ਦੇ ਭਾਅ ਹੀ ਪਾਈਆਂ ਤੇ।
ਝੋਟੀ ਵੇਖ ਕਿਤੇ, ਮਹੀਂ ਆ ਵੇਖ ਕਿਤੇ, ਕੁੜਿਆ ਰੇਲ ਗੱਡੀ ਦਾ ਡੱਬਾ।
ਰੇਲ ਗੱਡੀ ਦਾ ਡੱਬਾ।
ਵੇਚਣ ਵਾਲੇ ਵੀਰਾਂ ਦਾ, ਵਪਾਰੀਆਂ ਦਾ ਮੁੱਲ ਪਾਇਆ ਵਾ।
ਬਿਲਕੁਲ, ਬਿਲਕੁਲ, ਗਾੜੀ ਜਾ ਕੇ ਵੀਰ ਭਾਵੇਂ ਕਮਾਈ ਵੀ ਕਰ ਲੈਣ।
ਮੈਂ 1,15,000 ਦੀ ਮਹੀਂ ਆ।
ਹਾਂਜੀ, ਹਾਂਜੀ,
ਆਪਾਂ ਤੇ ਥੱਬਾ ਹੀ ਲਾਇਆ। ਕੀਤਾ ਜਿਹੜੀ ਦੇਣ ਵਾਲੀ ਗੱਲ ਵਾ, ਹਨਾ?
ਥੱਬਾ, ਹਾਂਜੀ।
ਪਹਿਲਣ ਕੱਟੀ ਵੀ ਬੜੀ ਚੰਗੀ ਆ, ਪਹਿਲੇ ਨੰਬਰ ਵਾਲੀ ਪੂਰੀ ਉਹਨਾਂ ਚੰਗੀ ਆ।
ਪੂਰੀ ਮੀਣੀ
ਤੇ ਜਿਹਨੇ ਲੈਣੀ ਆ, ਆਪਣੀ ਆਣ ਕੇ ਤਸੱਲੀ ਕਰ।
ਵੀਰ ਜੀ, ਤੁਹਾਡਾ ਫਰਜ਼ ਆ, ਤੁਸੀਂ ਪੈਸੇ ਖਰਚਣੇ, ਅਸੀਂ ਵੀ ਪਿੱਛੋਂ ਪੈਸੇ ਲਾ ਕੇ ਲਿਆਂਦੀਆਂ, ਤੁਸੀਂ ਵੀ ਆਪਣੇ
ਵੀਰ, ਆਪਣੀ ਤਸੱਲੀ ਕਰਕੇ ਲਿਆਂਦੀਆਂ।
ਹਾਂਜੀ।
ਜਿਹਨੇ ਲੈਣੀਆਂ ਆਪਣੀ ਤਸੱਲੀ ਕਰਕੇ ਖੜਨ।
ਬਿਲਕੁਲ, ਬਿਲਕੁਲ।
ਭੂਰ ਛੱਟਾ ਮੇਰੇ ਡੰਗਰਾਂ 'ਚ ਨਹੀਂ ਕਿਸੇ 'ਚ ਹੋਊਗਾ।
ਹਾਂਜੀ।
ਦੁੱਧ ਜਿੰਨਾ ਮੈਂ ਦੱਸਿਆ, ਮੇਰੇ ਜਿਹੜੇ ਗਾਹਕ ਨੇ ਆਨਲਾਈਨ ਮੇਰੇ ਤੋਂ ਲੈਂਦੇ ਆ, ਉਹਨਾਂ ਲਈ ਆਨਲਾਈਨ ਵਾ, ਜਿਹਨੇ ਨਵੇਂ ਨੇ ਲੈਣੀ ਆਣ ਕੇ ਆਪਣੀ ਦੋ ਟਾਈਮ ਚੋਲੇ, ਚਾਰ ਚੋਲੇ, ਆਪਾਂ ਪੈਸੇ ਦਿੱਤੇ ਆ, ਗਾੜੀ ਗਾਹਕ ਨੇ ਦੇਣੇ ਆ।
ਹਾਂਜੀ। ਬਿਲਕੁਲ ਵੀਰੇ, ਬਿਲਕੁਲ।
ਤਸੱਲੀ ਕਰਕੇ ਮਾਲ ਖੜਨਾ, ਠੀਕ ਆ?
ਬਿਲਕੁਲ ਵੀਰੇ,
ਮਾਲ ਆਪਣੇ ਕੋਲ ਇਹ ਨਹੀਂ ਵੀ ਮੈਂ ਉਦਾਂ ਵੈਸੇ ਕਿਸੇ ਵੇਲੇ ਵੀਡੀਓ ਘੱਟ ਲੇਟ ਪਾਉਣਾ ਵਾ।
ਹਾਂਜੀ, ਹਾਂਜੀ।
ਮਾਲ ਆਪਣੇ ਕੋਲ ਰੋਜ਼ ਹੁੰਦਾ ਵਾ।
ਰੋਜ਼ ਹੀ, ਰੋਜ਼ ਹੀ।
ਆ ਹੁਣ ਮੈਂ ਤਿੰਨ ਪਸ਼ੂ ਬਾਹਰ ਹੋਰ ਲਏ ਆ।
ਹਾਂਜੀ।
ਉਹ ਗੱਭਣ ਤਿਆਰ ਨੇ। ਬਸ ਇੱਕ ਦੋਵਾਂ ਦਿਨਾਂ ਦੇ ਸੂੰਦੇ ਆ ਤੇ ਆਪਾਂ ਲੈ ਆਉਣੇ ਆ। ਆਪਾਂ ਕੀਤੇ ਆ ਵੀਰਾਂ ਦੇ ਨਾਲ, ਘਰ ਵਾਲਿਆਂ ਕੋਲ ਮਾਲ ਲਿਆ ਵਾ।
ਬਿਲਕੁਲ, ਬਿਲਕੁਲ।
ਅੱਜ ਹੀ ਲਿਆ ਮਾਲ ਮੈਂ ਬਾਹਰ, ਹੁਣੇ ਆਇਆ ਬਾਹਰੋਂ, 2 ਘੰਟੇ ਹੋ ਗਏ ਆ। ਤੇ ਵੀ ਸੂਏਗਾ ਮਾਲ ਤੇ ਫਿਰ ਖੜਦਾ ਤੇ ਵੱਛੀ ਆਪਾਂ ਲੈ ਆਉਣੀ ਹੈ ਗੱਭਣ, ਸਵੇਰੇ ਲਿਆਈਏ।
ਹਾਂਜੀ, ਵੇਖੋ ਜੀ। ਠੀਕ ਵੀਰੇ।
ਇਹ ਆ ਉਹ ਬੇਨਤੀ ਵੀਰਾਂ ਨੂੰ ਵੀ ਤਸੱਲੀ ਕਰਕੇ, ਹਾਂਜੀ, ਜਿਹਨੇ ਲੈਣੀ ਆ ਮਹੀਂ ਗਾਈ, ਉਧਰ ਦੀਆਂ ਇੱਧਰ ਦੀਆਂ ਸਾਰੀਆਂ ਆਪਣੇ ਕੋਲ ਮਈਆਂ ਗਾਈਆਂ ਹੁੰਦੀਆਂ ਵਾ ਵੀ ਜਦੋਂ ਮਰਜ਼ੀ ਮੇਰਾ ਵੀਰ ਆਵੇ।
ਸਾਰੀਆਂ ਸਾਰੀਆਂ।
ਪਿੰਡ ਹੈਗਾ ਆਪਣਾ ਧਵਾਨ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ।
ਬਿਲਕੁਲ। ਹਾਂਜੀ।
ਭਿੰਦਾ ਨਾਮ ਮੇਰਾ। ਨੰਬਰ ਹੈਗਾ 95924 27529, 95924 27529।
ਹਾਂਜੀ। 27 5।
ਸਤਿ ਸ਼੍ਰੀ ਅਕਾਲ ਜੀ।
ਠੀਕ ਵੀਰੇ, ਸਤਿ ਸ਼੍ਰੀ ਅਕਾਲ ਵੀਰ ਜੀ।